ਵਾਲਮੀਕੀ ਜਗਤ ਕਾ ਬਾਬਾ ਸਾਹਿਬ ਤੇਰੀ ਸੋਚ ਪੇ, ਬਾਬਾ ਸਾਹਿਬ ਤੇਰੀ ਸੋਚ ਪੇ। ਜੈ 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 ਭੀਮ, ਜੈ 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 ਭੀਮ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਮੁਕੇਸ਼ ਮਲਹੋਤਰਾ। ਮੈਂ ਅੱਜ ਸਮੁੱਚੀ ਟੀਮ ਲੈ ਕੇ ਹਾਥੀ ਗੇਟ ਅੰਦਰ ਬਾਹਰ ਜੋ ਮੰਦਰ ਹੈ, ਉੱਥੇ ਅੱਜ ਸਤਸੰਗ ਹੋਇਆ ਵਾ, ਜੋ ਉਹਨਾਂ ਦੇ ਆਗੂਕਾਰ ਆ ਚਾਂਦ ਜੀ, ਜਿਨ੍ਹਾਂ ਦੀ ਆਗਿਆ ਨਾਲ ਅੱਜ ਜਿਹੜਾ ਸਤਸੰਗ ਹੁਣੇ ਸੰਪੂਰਨ ਹੋਇਆ ਵਾ। ਬਹੁਤ ਹੀ ਵਧੀਆ ਸੰਪੂਰਨ ਹੋਇਆ ਤੇ ਕਾਫੀ ਸਾਡੇ ਨਾਲ ਯੂਥ ਜੁੜ ਕੇ ਆਪਣੇ ਮਹੱਲੇ ਦੇ ਜਿੰਨੇ ਸਿਆਣੇ ਬਿਆਣੇ ਅੱਜ ਉਹਨਾਂ ਨੇ ਸਾਡਾ ਸਹਿਯੋਗਦਾਨ ਕੀਤਾ ਵਾ। ਬਹੁਤ ਹੀ ਵਧੀਆ ਲੱਗਾ ਵਾ ਕਿ ਜਿਹੜਾ ਸਤਸੰਗ ਅੱਜ ਬੜੇ ਵੱਡੇ ਪੱਧਰ 'ਤੇ ਜਿਉਂ-ਜਿਉਂ ਸਤਸੰਗ ਹੋਈ ਜਾਂਦਾ ਪਿਆ ਵਾ, ਕਾਫੀ ਵੱਡੇ ਪੱਧਰ 'ਤੇ ਜਾ ਰਿਹਾ ਵਾ। ਬਹੁਤ ਹੀ ਲੋਕੀ ਜਿੰਨੇ ਵੀ ਆਪਣੇ ਚਾਂਦ ਭਾਈ ਨੇ ਆਏ ਸੀ, ਉਹਨਾਂ ਨਾਲ ਕਿ ਸਤਸੰਗ ਮਿੱਥਣ ਆਏ ਸੀ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਕਿ ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਅਸੀਂ ਪੂਰਾ ਤੁਹਾਡਾ ਸਹਿਯੋਗਦਾਨ ਦੇਵਾਂਗੇ। ਅੱਜ ਲਾਹੌਰੀ ਗੇਟ ਵੀ ਸਾਰਾ ਆਇਆ ਹੋਇਆ, ਖਜ਼ਾਨਾ ਗੇਟ ਵੀ ਆਇਆ ਦਾ ਤੇ ਗਲਵਾਰੀ ਗੇਟ ਤੋਂ ਵੀ ਕਾਫੀ ਪਬਲਿਕ ਆਪਣੇ ਨਾਲ ਜੁੜੀ ਆ।
ਪੂਰਾ ਮਹੱਲਾ ਹੀ ਆਇਆ।
ਮੈਨੂੰ ਹਾਂਜੀ ਬਹੁਤ ਮੈਨੂੰ ਖੁਸ਼ੀ ਹੋਈ ਆ ਕਿ ਜਿਹੜਾ ਅੱਜ ਸਤਸੰਗ ਜਿਹੜਾ ਬੜੇ ਵੱਡੇ ਪੱਧਰ 'ਤੇ ਪਹੁੰਚ ਗਿਆ ਵਾ। ਇੰਨੀ ਖੁਸ਼ੀ ਹੋਈ ਆ ਕਿ ਦੇਖੋ ਜੀ, ਅੱਜ ਸਾਰਾ ਸਮਾਜ ਸਾਡੇ ਨਾਲ ਤੁਰਿਆ ਵਾ। ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਆ ਕਿ ਸਤਸੰਗ ਬੜੇ ਵੱਡੇ ਪੱਧਰ 'ਤੇ ਜਾ ਰਿਹਾ ਵਾ। ਇੰਨਾ ਕੁ ਕਹਿੰਦੇ ਹੋਏ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਪ੍ਰਧਾਨ ਜੀ, ਕਿੰਨਾ ਕੁ ਸਾਥ ਮਿਲ ਰਿਹਾ ਸਮਾਜ ਤੋਂ?
ਹਾਂਜੀ,
ਸਮਾਜ ਤੋਂ ਕਿੰਨਾ ਕੁ ਸਾਥ ਮਿਲ ਰਿਹਾ ਜੀ?
ਬਹੁਤ ਹੀ ਜ਼ਿਆਦਾ ਜੀ। ਅੱਜ ਦੇਖੋ ਗਲਵਾਰੀ ਗੇਟ, ਲਾਹੌਰੀ ਗੇਟ, ਖਜ਼ਾਨਾ ਗੇਟ ਤੇ ਹਾਥੀ ਗੇਟ ਤੇ ਸਾਰਾ ਮਹੱਲਾ ਆਇਆ ਦਾ ਸੀ। ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਸਾਥੀ ਮੇਰੇ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਮੇਰਾ ਮਨੋਬਲ ਬਹੁਤ ਹੀ ਜ਼ਿਆਦਾ ਵਧਾ ਰਹੇ ਆ। ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਹਰ ਜਗ੍ਹਾ ਤੋਂ ਮੈਨੂੰ ਬਹੁਤ ਹੀ ਜ਼ਿਆਦਾ ਮਾਣ ਸਤਿਕਾਰ ਮਿਲਦਾ ਪਿਆ ਵਾ। ਮੇਰੇ ਵਾਸਤੇ ਬਹੁਤ ਹੀ ਵੱਡਾ ਕੰਮ ਹੈਗਾ ਵਾ।
ਲੜੀਵਾਰ ਜਿਹੜੇ ਅਹ, ਸਤਸੰਗ ਚੱਲਦੇ ਰਹਿਣਗੇ ਜੀ?
ਜੀ ਜੀ ਇਹ ਚੱਲਦੇ ਰਹਿਣੇ ਆ ਜੀ। ਲੜੀਵਾਰ ਜਿਹੜਾ ਸਤਸੰਗ ਹੁੰਦਾ ਵਾ, ਇਹ ਬਹੁਤ ਹੀ ਵੱਡੇ ਪੱਧਰ 'ਤੇ ਜਾਊਗਾ ਜੀ। ਇਹ ਆਪਾਂ ਲਾਈਫ ਟਾਈਮ ਕਰਨੇ ਆ, ਇਹ ਲਾਈਫ ਟਾਈਮ ਚੱਲਣਗੇ ਸਤਸੰਗ। ਮੈਂ ਕੋਸ਼ਿਸ਼ ਕਰਦਾ ਪਿਆ ਵੱਧ ਤੋਂ ਵੱਧ ਆਗੂਕਾਰਾਂ ਨੂੰ ਮਿਲ ਕੇ ਹੋਰ ਵੀ ਜਿਹੜਾ ਮੰਦਰ ਅੱਗੇ ਆਪਾਂ ਕਰਨਾ ਵਾ, ਉਹਨਾਂ ਨਾਲ ਆਗੂਕਾਰ ਨਾਲ ਮਿਲ ਕੇ ਤੁਹਾਨੂੰ ਬਾਅਦ 'ਚ ਸੂਚਨਾ ਦਿੱਤੀ ਜਾਏਗੀ। ਮੈਂ ਚਾਹਾਂਗਾ ਦੋ ਸ਼ਬਦ ਸੋਨੂੰ ਬਾਬਾ ਜੀ ਕਹਿਣ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਸੋਮਨਾਥ ਵਾਲਮੀਕਨ ਗਲਵਾਲੀ ਗੇਟ ਤੋਂ ਜੀ, ਬਾਬਾ ਸੋਮਨਾਥ ਜੀ। ਅੱਜ ਦਾ ਜੋ ਸਤਸੰਗ ਦਾ ਵਿਸ਼ੇ ਸੀ, ਉਹ ਵਿਸ਼ੇ ਸੀ ਪ੍ਰਚੇਤਾਵਾਰ ਨੂੰ ਜੋ ਮੁਕੇਸ਼ ਮਲਹੋਤਰਾ ਜੀ ਨੇ ਸਤਸੰਗ ਦੀ ਸ਼ੁਰੂਆਤ ਕੀਤੀ ਆ। ਬਹੁਤ ਵਧੀਆ ਲਹਿਰ ਚੱਲਦੀ ਪਈ ਆ ਤੇ ਇੱਦਾਂ ਹਰ ਮੁਹੱਲੇ ਦੇ ਵਿੱਚ ਸਤਸੰਗ ਹੋਣਾ ਬਹੁਤ ਜ਼ਰੂਰੀ ਆ। ਉਹਦੇ ਨਾਲ ਇਹ ਫਰਕ ਪਏਗਾ ਕਿ ਸਾਡੇ ਸਮਾਜ ਦੇ ਜੋ ਬੱਚੇ ਆ, ਉਹ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਗਿਆਨ ਨਾਲ ਜੁੜਨਗੇ, ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਨਾਲ ਸਮਝਣਗੇ। ਤੇ ਮੁਕੇਸ਼ ਮਲਹੋਤਰਾ ਜੀ ਨੇ ਜੋ ਲਹਿਰ ਚਲਾਈ ਆ ਤੇ ਕਾਫੀ ਮੱਕੇ ਲਹਿਰ ਅੱਗੇ ਜਾਂਦੀ ਪਈ ਆ ਤੇ ਜਾਣੀ ਵੀ ਚਾਹੀਦੀ ਆ। ਤੇ ਮੈਂ ਪੂਰੀ ਸਾਧ ਸੰਗਤ ਨੂੰ, ਪੂਰੇ ਸਮਾਜ ਨੂੰ, ਵਾਲਮੀਕਨ ਸਮਾਜ ਨੂੰ ਬੇਨਤੀ ਕਰਾਂਗਾ ਕਿ ਇਹ ਮੁਹਿੰਮ ਦੇ ਨਾਲ ਮੁਕੇਸ਼ ਮਲਹੋਤਰਾ ਜੀ ਨਾਲ ਜ਼ਰੂਰ ਮੋਢਾ ਨਾਲ ਮੋਢਾ ਲਾ ਕੇ ਚੱਲਣ। ਜਿਸ ਤਰ੍ਹਾਂ ਕਿ ਅੱਜ ਹਾਥੀ ਗੇਟ ਅੰਦਰੂਨੀ ਹਾਥੀ ਗੇਟ ਦੇ ਅੰਦਰ ਭਗਵਾਨ ਵਾਲਮੀਕੀ ਬ੍ਰਹਮਾਲੇ 'ਚ ਵੀਰ ਚਾਂਦ ਸੱਭਰਵਾਲ ਜੀ ਨੇ ਜੋ ਉਪਰਾਲਾ ਕੀਤਾ ਵਾ, ਸ਼ੁਰੂਆਤ ਕੀਤੀ ਇਹਨਾਂ ਨੇ ਵੀ ਮੁਕੇਸ਼ ਮਲਹੋਤਰਾ ਜੀ ਕੋ ਸਤਸੰਗ ਕਰਵਾਉਣ ਦੀ। ਇਸੇ ਤਰ੍ਹਾਂ ਹਰ ਮੁਹੱਲੇ ਮੁਹੱਲੇ ਦੇ ਵਿੱਚ ਸਾਰਿਆਂ ਨੂੰ ਜ਼ਰੂਰਤ ਆ ਇਹ ਲਹਿਰ ਨੂੰ ਹੋਰ ਅੱਗੇ ਵਧਾਉਣ ਦੀ। ਤੇ ਇੰਨੀਆਂ ਹੀ ਬੇਨਤੀਆਂ ਕਰਦਾ ਆ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਜੈ ਵਾਲਮੀਕੀ ਕਹਿੰਦਾ ਆ, ਇਹ ਅਰਦਾਸ ਕਰਾਂਗਾ ਕਿ ਜ਼ਰੂਰ ਹਰ ਮੁਹੱਲੇ ਦੇ ਵਿੱਚ, ਹਰ ਇਲਾਕੇ ਦੇ ਵਿੱਚ ਮੁਕੇਸ਼ ਮਲਹੋਤਰਾ ਜੀ ਨਾਲ ਸੰਪਰਕ ਕਰਕੇ ਤੇ ਇਹਨਾਂ ਕੋਲ ਸਤਸੰਗ ਕਰਵਾਇਆ ਜਾਏ।
ਮੇਰਾ ਨਾਮ ਸਚਿਨ ਮਲਹੋਤਰਾ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਸਤਸੰਗ ਸੀ ਉਹ ਅੰਦਰੂਨ ਹਾਥੀ ਗੇਟ ਦੇ ਮੰਦਿਰ ਵਿੱਚ ਹੋਇਆ ਵਾ, ਚਾਂਦ ਭਾਜੀ ਦੀ ਹੇਠ ਮਾਈ 'ਚ ਹੋਇਆ ਵਾ। ਤੇ ਇਹ ਜਿਹੜਾ ਸਤਸੰਗ ਸੀ ਸਾਡਾ ਛੇਵਾਂ ਸਤਸੰਗ ਸੀ, ਜਿਹੜਾ ਕਿ ਮੁਕੇਸ਼ ਮਲਹੋਤਰਾ ਜੀ ਮੁਹਿੰਮ ਲੈ ਕੇ ਤੁਰੇ ਦੇ ਆ। ਹਾਂਜੀ, ਤੇ ਇਹ ਜਿਹੜਾ ਸਤਸੰਗ ਸੀ ਇਹ ਅਜ਼ਰ ਮਤਰੇ ਕਾਲਦਰਸ਼ੀ ਦਾ ਨਾਂ ਲਿੱਤਾ ਜਾ ਰਿਹਾ ਸੀ ਜੀ। ਤੇ ਇਹ ਜਿਹੜੀ ਮੁਹਿੰਮ ਚਲਾਈ ਗਈ ਆ, ਇੱਕ ਬੜੀ ਖੁਸ਼ੀ ਦੀ ਗੱਲ ਹੈਗੀ ਆ ਜਿਹੜੀ ਮੁਹਿੰਮ ਚਲਾਈ ਆ ਮੁਕੇਸ਼ ਮਲਹੋਤਰਾ ਜੀ ਨੇ। ਇਹ ਉਹਨਾਂ ਵੱਲੋਂ ਵੇਖ ਵੇਖ ਕੇ ਕਾਫੀ ਜੀਆਂ ਨੂੰ ਹੋਸ਼ ਆ ਗਈ ਆ, ਜਿਹਦੇ ਵਿੱਚੋਂ ਲਾਹੌਰੀ ਗੇਟ ਵੀ ਅੱਜ ਸਤਸੰਗ ਹੋਇਆ। ਬੱਸ ਅੱਡੇ ਦੇ ਕੋਲ ਪਰਮ ਪਿਤਾ ਵਾਲਮੀਕ ਸਵਾਮੀ ਜੀ ਦਾ ਮੰਦਿਰ ਹੈਗਾ, ਉੱਥੇ ਵੀ ਸਤਸੰਗ ਹੋਇਆ ਅੱਜ। ਜਿਹੜੀ ਸਾਡੀ ਕੋਸ਼ਿਸ਼ ਹੈਗੀ ਸੀ ਉਹ ਅਜ਼ਰ ਮਤਰੇ ਕਾਲਦਰਸ਼ੀ ਨੇ ਸ਼ੁਰੂ ਕਰਤੀ ਆ। ਤੇ ਮੈਂ ਕਹਿੰਦਾ ਇਸੇ ਤਰ੍ਹਾਂ ਹੀ ਹਰ ਐਤਵਾਰ ਹਰ ਇੱਕ ਮੰਦਿਰ 'ਚ ਸਤਸੰਗ ਹੋਇਆ ਕਰੇ ਤੇ ਪਰਮਾਤਮਾ ਦਾ ਨਾਂ ਚੱਲਿਆ ਕਰੇ, ਤੇ ਜਿਹੜੇ ਸਾਡੇ ਬੱਚੇ ਨਸ਼ਿਆਂ ਵੱਲ ਤੁਰੇ ਦੇ ਆ ਉਹਨਾਂ ਨੂੰ ਅਕਲ ਬੁੱਧੀ ਆ ਜੇ। ਇਹ ਨਾ ਕਹਿੰਦਾ ਆ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਇਹ ਸਤਸੰਗ ਜਿਹੜਾ ਵਾ, ਸਤਸੰਗ ਅਹ, ਜਿਹੜਾ ਕਰਵਾਇਆ ਜਾ ਰਿਹਾ, ਲੜੀਵਾਰ ਚੱਲਦਾ ਰਹੇਗਾ ਹਰ ਐਤਵਾਰ?
ਹਰ ਐਤਵਾਰ ਹੋਏਗਾ, ਹਰ ਪਚੇਤਾ ਐਤਵਾਰ ਹੋਏਗਾ। ਜਿੱਦਾਂ ਕਿ ਸਾਡੇ ਚਾਂਦ ਭਾਜੀ ਵਰਗੇ ਨੌਜਵਾਨ ਇੱਦਾਂ ਦੇ ਵੀਰ ਸਾਡੇ ਸਾਥ ਦਿੰਦੇ ਰਹਿਣ, ਮਹੱਲਿਆਂ ਮਹੱਲਿਆਂ 'ਚੋਂ ਫੋਨ ਆਉਂਦੇ ਰਹਿਣ, ਲੋਕੀ ਕਹਿੰਦੇ ਰਹਿਣ ਤੇ ਆਪਾਂ ਜਾ ਜਾ ਕੇ ਇੱਦਾਂ ਹੀ ਸਤਸੰਗ ਕਰਦੇ ਰਹੀਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।